ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 78887 ਬਾਈ 75927 ਜੀ।
ਜੀ, ਜਿਹੜੇ ਆਪਾਂ ਧਾਰਾਂ ਮਾਰੀ ਜਾਂਦੇ ਆ ਤੇ ਚੋਣ ਚਵਾ ਦਾ ਆਉਂਦਾ ਨਜ਼ਾਰਾ ਜਮਾ।
ਹਾਂਜੀ। ਮੈਂ ਕਿਹਾ ਬਾਈ ਮੱਸੀ ਮੋਟਰ ਨਾਲ ਦੀ ਹੈ।
ਜੀ, ਸੋ ਧਾਰਾਂ ਦੇਖੋ, ਸਟਾਰਟਿੰਗ 'ਚ ਆਪਾਂ ਪਹਿਲਾਂ ਧਾਰਾਂ ਹੀ ਮਾਰ ਕੇ ਦਿਖਾਉਂਦੇ ਪਏ ਆ।
ਬਾਹਲਾ ਖੁੱਲਾ ਚਵਾ ਚਾਹੇ ਬੱਚੇ ਹੀ ਧਾਰ ਨੂੰ ਚੋਈ ਜਾਵੇ, ਇੰਨੀ ਠੰਡੀ ਸੀ, ਆਪਾਂ ਬੱਚਾ ਵੀ ਨਹੀਂ ਛੱਡਿਆ ਜੀ, ਬਹਿ ਕੇ ਮੈਂ ਥੱਲੇ।
ਬੱਚਾ ਮਗਰ ਕੱਟੀ ਆ ਹਨਾ?
ਕੱਟੀ ਹੈ ਜੀ।
ਸੋ ਕੱਟੀ ਵੀ ਹੁੰਦੜ ਹਿਲ ਪੂਰੀ ਜਾਨ ਚ ਆਪਾਂ ਬੈਠੀ ਠਾਤੀ ਤੇ ਬਸ ਜੇਰ 15-20 ਮਿੰਟ ਦਾ ਖੇਡਾ ਹੀ ਇਹਦਾ।
ਹਾਂਜੀ ਹਾਂਜੀ।
ਸੂਆ ਵੀਰੇ ਕਿਹੜਾ ਸੂਈ ਆ ਇਹ?
ਸੂਆ ਤੀਜਾ ਸੂਈ ਹੈ ਜੀ।
ਸੂਆ ਤੀਜਾ ਸੂਈ ਆ।
ਹਾਂਜੀ।
ਬਾ ਠੀਕ ਆ, ਓਕੇ ਆ। ਤੇ ਨਾੜਾਂ ਨੂੜਾਂ ਤੇ ਬਾਕੀ ਚੋਣ ਚਾਣ ਲੇਵੇ ਵਾਲੇ ਪਾਸੇ ਓਕੇ ਆ ਜਮਾ ਹਨਾ?
ਜਮਾ ਓਕੇ ਵੀਰੇ, ਪੂਰੀ ਕੰਗਾਂ ਵਾਲਾ ਲੈਵੇ ਲੱਗਿਆ ਹੋਇਆ ਜੀ।
ਸੋ ਹੱਕੀ ਮਾੜੀ ਉਰੇ ਨੂੰ। ਸੋ ਮਿਲਕ ਵੇਨ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਆ ਤੇ ਲੇਵਾ ਪੁੱਤਾਂ ਦੀ ਜਮਾ ਐਨ ਸੂ ਤੱਕ ਲਾਈ ਖੜੀ ਆ ਹਨਾ?
ਹਾਂਜੀ।
ਤੇ ਬੋਲਾ ਵਗੈਰਾ ਕੁਛ ਉਹ ਤਾਂ ਪਹਿਲਾਂ ਆਪਾਂ
ਇਹਦਾ 2-3 ਲੀਟਰ ਬੋਲਾ ਵੀਰੇ ਕੱਢਤਾ, ਬੱਚੇ ਨੂੰ ਵੀ ਚੰਗਾਤਾ ਸੀਗਾ।
ਸੋ ਨਾੜਾ ਵਗੈਰਾ ਦੇਖੋ ਤੇ ਚੋਣ ਵਗੈਰਾ ਚੰਗਾ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ ਹਾਈਐਸਟ ਇਹ?
ਦੁੱਧ ਵੀਰੇ ਬਸ 14 ਲੀਟਰ ਦੀ ਗਾਰੰਟੀ ਨਾਲ ਮੰਨ ਕੇ ਜਿਹੜਾ ਬੰਦਾ ਮਰਜ਼ੀ ਮੱਝ ਲੈ ਜੀ।
ਵੀ 14 ਕਿਲੋ ਦੁੱਧ ਖਰਾ ਤੇ ਚੋਣ ਪੂਰਾ ਪੋਲਾ।
ਹਰਾ ਚੋਣ ਇੱਕ ਨੰਬਰ, ਹੱਥ ਵੀ ਨਾ ਲਾ ਕੇ ਲੈ ਕੇ ਜਾਵੇ, ਗਾਰੰਟੀ ਤੇ ਮੈਂ ਲੈ ਜਾ, ਕੋਈ ਚੱਕਰ ਵਾਲੀ ਗੱਲ ਨਹੀਂ।
ਬੱਚਾ ਕੱਟੀਆ, ਜੇਰ ਪਵਾ ਕੇ ਦੇ ਦਾਂਗੇ।
ਜੇਰ ਪਵਾ ਕੇ ਦੇ
ਰੇਟ ਕੀ ਰਹੂ ਵੇਚਣ ਵਾਲਾ ਇਹਦਾ?
ਰੇਟ ਉਹਦਾ 1,25,000 ਰੁਪਏ ਜੀ, ਮਾਨਤਨ ਹੋ ਜਾਊਗਾ ਜੀ।
ਮਾਨਤਾਨ ਹੋ ਜਾਊਗਾ। ਤੋਰੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਬਾਕੀ ਵਧੀਆ ਵਜਨ ਮੌਜੂਦ, ਪਲੀ ਪਲਾਈ। ਤੇ ਰੇਟ ਵੀ ਇਹਦਾ 1,25,000, ਇਹਦੇ ਵਿੱਚੋਂ ਮਾਨਤਾਨ ਵੀ ਆਪਾਂ ਕਰ ਦਾਂਗੇ ਹਨਾ?
ਹਾਂ, ਮਾਨਤਨ ਕਰ ਦਿਆਂਗੇ ਜੀ ਕੋਈ।
ਸੋ ਤਾਜੀ ਬਿਲਕੁਲ ਸੱਜਰ ਸੂਈ ਆ ਤੇ ਚੋਣ ਚਵਾ ਦਾ ਥਣ ਦੱਸਦਾ ਕਿ ਮੋਟਾ ਝੋਣਾ ਜਮਾ। 1,25,000 ਕੀਮਤ ਆ। ਤੁਰੀ ਜਾਂਦੀ ਪੁੱਤਾਂ ਦੀ ਗਾਲਾ ਕਰੀ ਜਾਂਦੀ ਆ ਤੇ ਕਹਿੰਦਾ ਬਾ ਜਿਹੜੇ ਵੀਰ ਨੇ ਦੁੱਧ ਪੀਣਾ ਨਜ਼ਾਰੇ ਲਓਗੇ। ਮਗਰ ਇਹਦੇ ਕੱਟੀ ਆ ਗਈ ਜਮਾ ਤੇ ਬਾਕੀ ਸਾਤੀ ਕੁੰਬਲਾ ਭੋਰਾ ਨਹੀਂ ਜਮਾ। ਕਹਿੰਦਾ ਬਾ ਹੱਥ ਧਰਾ ਕਿਸੇ ਪਾਸੋਂ ਹੈ ਨਹੀਂ। ਸੋ ਲੇਵੇ ਤੇ ਨਾੜਾਂ ਦੇਖ ਸਕਦੇ ਹੋ, ਨਾੜਾਂ ਵਗੈਰਾ ਚੰਗੀਆਂ ਤੇ ਸਾਫ ਸੁਥਰੀ। ਕਹਿੰਦਾ ਬਾ 14 ਕਿਲੋ ਦੁੱਧ ਝੋਟੀ ਖਰਾ ਪਾਉਣ ਵਾਲੀ ਹੈ ਜਮਾ ਹਨਾ
ਭਾਈ ਗਾਰੰਟੀ ਵਾਲਾ ਹੋਊ, ਗੱਲਾਂ ਵਾਲਾ ਨਹੀਂ, ਗਾਰੰਟੀ ਵਾਲਾ 14 ਕਿਲੋ।
ਜੀ। ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਆ ਗਿਆ ਆਪਣਾ।
ਹਾਂਜੀ। 78887 ਵੀਰੇ 75927।
ਸੋ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਵਿੱਥੀ ਤੇ ਮਾਨਤਾਨ ਰੇਟ ਦੇ ਵਿੱਚੋਂ ਹੋ ਜਾਊਗਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।